ਅੱਜ ਦੇ ਅੰਮ੍ਰਿਤ ਬਾਣੀ ਜਾਪ ਸਤਸੰਗ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਬੀਬੀ ਸੀਮਾ ਰਾਣੀ ਜੀ ਦੀ ਤੰਦਰੁਸਤੀ ਵਾਸਤੇ, ਉਹਨਾਂ ਦੀ ਲੰਬੀ ਉਮਰ ਵਾਸਤੇ ਅੱਜ ਦੇ ਅੰਮ੍ਰਿਤ ਬਾਣੀ ਜਾਪ ਸਤਸੰਗ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ, ਉਹਨਾਂ ਦੇ ਜੀਵਨ ਸਾਥੀ ਸ਼੍ਰੀ ਦਲਵੀਰ ਕੁਮਾਰ ਜੀ ਵੱਲੋਂ ਔਰ ਪਿਆਰੇ ਸੁਪੁੱਤਰ ਸ਼੍ਰੀ ਦੀਪਕ ਕੁਮਾਰ ਜੀ ਵੱਲੋਂ ਅੱਜ ਦੇ ਅੰਮ੍ਰਿਤ ਬਾਣੀ ਜਾਪ ਸਤਸੰਗ ਕਰਵਾਏ ਜਾ ਰਹੇ ਹਨ। ਆਪ ਸਭ ਸੰਗਤਾਂ ਨੇ ਅੰਮ੍ਰਿਤ ਬਾਣੀ ਜਾਪ ਸਰਵਣ ਕੀਤਾ ਹੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਸਤਿਕਾਰਯੋਗ ਬੀਬੀ ਸੀਮਾ ਰਾਣੀ ਜੀ ਜੋ ਇਸ ਵੇਲੇ ਹਸਪੀਟਲ ਦੇ ਵਿੱਚ ਹਨ, ਸਤਿਗੁਰੂ ਜੀ ਉਹਨਾਂ ਨੂੰ ਛੇਤੀ ਤੋਂ ਛੇਤੀ ਠੀਕ ਕਰਕੇ ਆਪਣੇ ਗ੍ਰਹਿ ਵਿਖੇ ਆਪਣੇ ਪਰਿਵਾਰ ਦੇ ਵਿੱਚ ਛੇਤੀ ਤੋਂ ਛੇਤੀ ਭੇਜਣ। ਇਹੀ ਅਰਦਾਸ ਬੇਨਤੀ ਕਰਦਿਆਂ ਹੋਇਆਂ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹੋਏ ਅੰਮ੍ਰਿਤ ਬਾਣੀ ਸਤਸੰਗ ਸਰਵਣ ਕਰੀਏ, ਕਿਉਂਕਿ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਦਰਸ਼ਨ ਦੀਜੈ RAM ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ। ਕਿਉਂਕਿ ਜਦੋਂ ਵੀ ਕੋਈ ਦੁੱਖ ਸੁੱਖ ਸਾਡੇ ਤੇ ਆਉਂਦਾ ਹੈ ਤੇ ਅਸੀਂ ਆਪਣੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ। ਹੇ ਸਰਬ ਵਿਖੇ ਰਮੇ ਹੋਏ ਪ੍ਰਭੂ ਪਰਮਾਤਮਾ ਜੀ, ਅੱਜ ਦੇ ਅਰਦਾਸ ਬੇਨਤੀ ਹੈ ਕਿ ਜੋ ਬੀਬੀ ਸੀਮਾ ਰਾਣੀ ਜੀ ਹਨ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੋ, ਭਾਵ ਕਿ ਦਰਸ਼ਨ ਦਿਓ।
ਦਰਸ਼ਨ ਦਿਓ ਤੇ ਛੇਤੀ ਦਿਓ। ਦਰਸ਼ਨ ਦੀਜੈ RAM ਦਰਸ਼ਨ ਦੀਜੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਜਦੋਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਆਪਾਂ ਅਰਦਾਸ ਬੇਨਤੀ ਕਰਦੇ ਕਿ ਪਰਮਾਤਮਾ ਜੀ ਸਾਨੂੰ ਦਰਸ਼ਨ ਦਿਓ ਤੇ ਸਾਡੀ ਅਰਦਾਸ ਬੇਨਤੀ ਸੁਣੋ ਔਰ ਦਰਸ਼ਨ ਛੇਤੀ ਦਿਓ, ਕਿਉਂਕਿ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤੇ ਉਹਦੇ ਵਿੱਚ ਫਿਰ ਆਪਾਂ ਇਹ ਵੀ ਉਮੀਦ ਰੱਖਦੇ ਹਾਂ ਕਿ ਸਾਡਾ ਜੋ ਫੈਮਿਲੀ ਮੈਂਬਰ ਹੈ, ਜਿਹਦੇ ਵਾਸਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਕਿ ਉਹ ਛੇਤੀ ਤੋਂ ਛੇਤੀ ਠੀਕ ਹੋ ਕੇ ਆਪਣੇ ਘਰ ਪਰਿਵਾਰ ਦੇ ਵਿੱਚ ਆਪਣੇ ਘਰ ਆਵੇ। ਕਿ ਦਰਸ਼ਨ ਦਿਓ, ਛੇਤੀ ਦਿਓ, ਜੋ ਮੇਰੀ ਕਮ ਮਨੋਕਾਮਨਾ ਹੈ ਉਹਨੂੰ ਛੇਤੀ ਪੂਰਾ ਕਰੋ, ਕਿਉਂਕਿ ਆਪ ਦੇ ਦਰਸ਼ਨਾਂ ਤੋਂ ਬਿਨਾਂ, ਆਪ ਜੀ ਦੀ ਕਿਰਪਾ ਤੋਂ ਬਿਨਾਂ ਜੀਵ ਜੀ ਨਹੀਂ ਸਕਦਾ। ਆਪ ਦਰਸ਼ਨ ਦਿਓ, ਜੋ ਸਾਡੀ ਅਰਦਾਸ ਬੇਨਤੀ ਹੈ ਉਸ ਨੂੰ ਪੂਰਾ ਕਰੋ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੇਂ ਚਕੋਰਾ। ਕਿ ਹੇ ਪ੍ਰਭੂ ਜੀ, ਆਪ ਜੀ ਦਾ ਦਰਸ਼ਨ ਹੀ ਮੇਰੇ ਜੀਵਨ ਦਾ ਆਧਾਰ ਹੈ। ਕਿ ਸਤਿਗੁਰਾਂ ਦੇ ਚਰਨਾਂ ਵਿੱਚ ਜਿਸ ਵੇਲੇ ਆਪਾਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਤੇ ਸਤਿਗੁਰ ਸਾਡੀ ਅਰਦਾਸ ਬੇਨਤੀ ਸੁਣਦਾ ਹੈ। ਦੀਨ ਦੁਖੀ ਕੀ ਸੇਵ ਮੈਂ ਲਾਗ ਰਹਿਓ ਰਵਿਦਾਸ, ਨਿਸਬਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਤੇ ਸਤਿਗੁਰੂ ਜੀ ਆਪਣੀ ਬਾਣੀ ਦੇ ਮਾਧਿਅਮ ਰਾਹੀਂ ਸਾਨੂੰ ਸਮਝਾਉਣਾ ਕਰਦੇ ਹਨ ਕਿ ਭਾਈ ਹਮੇਸ਼ਾ ਦੀਨ ਦੁਖੀਆਂ ਦੀ ਸੇਵਾ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਲਾਗ ਰਹਿਓ ਰਵਿਦਾਸ ਨਿਸਬਾਸਰ ਕੀ ਸੇਵਾ ਸੋ, ਕਿ ਰੋਜ਼ ਉਸ ਪ੍ਰਭੂ ਦੇ ਮਿਲਣ ਦੀ, ਪ੍ਰਮਾਤਮਾ ਦੇ ਮਿਲਣ ਦੀ ਆਸ ਕਰਦੇ ਹਾਂ, ਉਹ ਸਾਨੂੰ ਛੇਤੀ ਹੀ ਮਿਲ ਜਾਵੇਗਾ। ਦਰਸ਼ਨ ਤੋਰਾ ਜੀਵਨ ਮੋਰਾ, ਕਿ ਜਦੋਂ ਆਪ ਮੇਰੀ ਅਰਦਾਸ ਸੁਣ ਲੈਂਦੇ ਹੋ ਤੇ ਉਹੀ ਮੇਰੇ ਜੀਵਨ ਦਾ ਆਧਾਰ ਹੈ।
ਬਿਨ ਦਰਸ਼ਨ ਕਿਉ ਜਿਵੇਂ ਚਕੋਰਾ, ਜਿਵੇਂ ਚਕੋਰ ਚੰਦਰਮਾ ਦੇ ਦਰਸ਼ਨ ਤੋਂ ਬਿਨਾਂ ਜੀ ਨਹੀਂ ਸਕਦਾ। ਚਕੋਰ ਦੇ ਮਨ ਵਿੱਚ ਹਰ ਸਮੇਂ ਚੰਦਰਮਾ ਦੇ ਦਰਸ਼ਨ ਕਰਨ ਦੀ ਪਿਆਸ ਰਹਿੰਦੀ ਹੈ ਕਿ ਚੰਦਰਮਾ ਦੇ ਦਰਸ਼ਨ ਕਰਨ ਦੀ ਪਿਆਸ ਰਹਿੰਦੀ ਹੈ ਚਕੋਰ ਦੇ ਮਨ ਵਿੱਚ, ਅਤੇ ਉਹ ਚੰਦਰਮਾ ਦੇ ਦਰਸ਼ਨਾਂ ਦੀ ਆਸ ਤੇ ਜਿਉਂਦਾ ਹੈ। ਆਪਾਂ ਵੀ ਸਤਿਗੁਰਾਂ ਦੇ ਦਰਸ਼ਨ ਕਰਨੇ, ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ। ਦਰਸ਼ਨ ਆਪਾਂ ਕਿਵੇਂ ਕਰ ਸਕਦੇ ਹਾਂ? ਸਤਿਗੁਰਾਂ ਦੇ ਦਰਸ਼ਨ ਕਰਨੇ ਕਿਵੇਂ ਕਰ ਸਕਦੇ ਹਾਂ? ਸਤਿਗੁਰੂ ਜੀ ਬਖਸ਼ਿਸ਼ ਕਰਦੇ, ਆਓ ਮੈਂ ਆਪ ਜੀ ਨੂੰ ਉਸ ਪਰਮਾਤਮਾ ਦੇ ਦਰਸ਼ਨ ਕਰਵਾਉਂਦਾ ਹਾਂ। ਕਿਸ ਤਰ੍ਹਾਂ ਕਰ ਸਕਦੇ ਆਪਾਂ? ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ, ਸੰਤ ਤੁਜੀ ਤਨ ਸੰਗਤ ਪ੍ਰਾਣ, ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਕਿ ਆਓ ਦਰਸ਼ਨ ਕਰੀਏ ਆਪਣੇ ਪਰਮਾਤਮਾ ਦੇ। ਤੇ ਦਰਸ਼ਨ ਕਿਵੇਂ ਕਰਨੇ ਆ? ਸੰਤ ਤੁਜੀ ਤਨ, ਕਿ ਜਿਹੜੇ ਸੰਤ ਆ ਉਹ ਸਰੀਰ ਹਨ, ਕਿਹਦਾ? ਪਰਮਾਤਮਾ ਦਾ। ਸੰਤ ਤੁਜੀ ਤਨ ਸੰਗਤ ਪ੍ਰਾਣ, ਤੇ ਜਿਹੜੀ ਸੰਗਤ ਹੈ ਉਹਦੀ ਉਹ ਪ੍ਰਾਣ ਹਨ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਸਾਡੇ ਤੇ ਮੁਸੀਬਤ ਆਉਂਦੀ ਹੈ, ਸਾਡੇ ਤੇ ਦੁੱਖ ਆਉਂਦਾ, ਤੇ ਅਸੀਂ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਤੇ ਉਹ ਅਰਦਾਸ ਬੇਨਤੀ ਸਾਡੀ ਆਪਣੇ ਸਤਿਗੁਰ ਨੂੰ ਮੰਨਣੀ ਪੈਂਦੀ। ਕਿਉਂ? ਕਿਉਂਕਿ ਸਤਿਗੁਰ ਜੀ ਬਖਸ਼ਿਸ਼ ਕਰਦੇ, ਸੰਤ ਤੁਜੀ ਤਨ ਸੰਗਤ ਪ੍ਰਾਣ। ਪ੍ਰਾਣ ਭਾਵ ਕਿ ਆਤਮਾ ਸਰੀਰ ਤੋਂ ਬਗੈਰ ਕਿਸੇ ਕੰਮ ਦੀ ਨਹੀਂ, ਸਰੀਰ ਆਤਮਾ ਤੋਂ ਬਗੈਰ ਕਿਸੇ ਕੰਮ ਦਾ ਨਹੀਂ। ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਸੰਤਾਂ ਦਾ ਜਿਹੜਾ ਸਰੀਰ ਹੈ ਉਹ ਪਰਮਾਤਮਾ ਦਾ ਰੂਪ ਹੈ, ਤੇ ਜਿਹੜੀ ਆਤਮਾ ਹੈ ਉਹ ਸੰਗਤ ਹੈ। ਪ੍ਰਾਣ ਸੰਗਤ। ਔਰ ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ, ਕਿ ਦੇਵਾਂ ਦੇਵੀ ਵੀ ਸਤਿਗੁਰ ਦੇ ਗਿਆਨ ਕਰਕੇ ਹੀ ਪ੍ਰਾਪਤ ਉਸ ਪ੍ਰਭੂ ਪਰਮਾਤਮਾ ਨੂੰ ਪਾਇਆ ਜਾ ਸਕਦਾ, ਗਿਆਨ ਦੇ ਨਾਲ ਹੀ ਉਸ ਨੂੰ ਜਾਣਿਆ ਜਾ ਸਕਦਾ ਹੈ।
ਆਪ ਜੀ ਦੇ ਦਰਸ਼ਨਾਂ ਤੋਂ ਬਿਨਾਂ ਜੀਵ ਕਿਵੇਂ ਜੀ ਸਕਦਾ ਹੈ? ਭਾਵ ਨਹੀਂ ਜੀ ਸਕਦਾ। ਜਿਵੇਂ ਮੱਛਲੀ ਪਾਣੀ ਤੋਂ ਬਗੈਰ ਨਹੀਂ ਜੀ ਸਕਦੀ, ਕਿ ਮੱਛਲੀ ਨੂੰ ਪਾਣੀ ਤੋਂ ਅਲੱਗ ਕਰ ਦਿਓ ਤਾਂ ਗੁਰੂ ਪਿਆਰੀ ਸਾਧ ਸੰਗਤ ਤੜਪ ਤੜਪ ਕੇ ਆਪਣੀ ਜਾਨ ਦੇ ਦਿੰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਤੁਹਾਡਾ ਪਿਆਰ ਵੀ ਉਸ ਪਰਮਾਤਮਾ ਨਾਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਪ੍ਰਭੂ ਦੇ ਨਾਲ, ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਤੁਹਾਡਾ ਪਿਆਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਇੱਕ ਪਲ ਵੀ ਤੋਂ ਦੂਰ ਨਾ ਰਹਿ ਸਕੇ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਪੇ ਆਪਣੇ ਬੱਚਿਆਂ ਲਈ ਬੇਫਿਕਰ ਰਹਿੰਦੇ ਹਨ ਜਦੋਂ ਕੋਲ ਹੋਣ ਤਾਂ, ਤੇ ਜਦੋਂ ਦੂਰ ਹੁੰਦੇ ਆ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹਨਾਂ ਦੀ ਜਾਨ ਨਿਕਲਣ ਫਿਰਦੀ ਕਿ ਮੇਰਾ ਬੱਚਾ ਟਾਈਮ ਜ਼ਿਆਦਾ ਹੋ ਗਿਆ, ਘਰ ਕਿਉਂ ਨਹੀਂ ਆਇਆ। ਇਸੇ ਤਰ੍ਹਾਂ ਜਦੋਂ ਅਸੀਂ ਸਤਿਗੁਰਾਂ ਦੇ ਕੋਲ ਹੋਵਾਂਗੇ ਤੇ ਅਸੀਂ ਬੇਫਿਕਰ ਹੋ ਸਕਦੇ ਹਾਂ, ਤੇ ਜਦੋਂ ਆਪਾਂ ਦੂਰ ਹੁੰਦੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਫਿਰ ਵੀ ਸਾਡੀ ਪਰਵਾਹ ਨਹੀਂ ਕਰਦਾ। ਅਸੀਂ ਸਤਿਗੁਰ ਨੂੰ ਆਪਣੀ ਉਂਗਲ ਫੜਾਉਣੀ ਹੈ, ਬਾਂਹ ਫੜਾਉਣੀ ਹੈ, ਅਸੀਂ ਉਹਦੇ ਚਰਨਾਂ ਨਾਲ ਲੱਗਣਾ ਹੈ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਵਿਛੜੇ ਮਿਲਨ ਦੁਹੇਲਾ। ਕਿ ਹੇ ਪ੍ਰਭੂ, ਆਪ ਸਾਰੇ ਸੰਸਾਰ ਦੇ ਸਤਿਗੁਰ ਹੋ, ਕਿ ਆਪ ਸਾਰੇ ਸੰਸਾਰ ਦੇ ਸਤਿਗੁਰ ਹੋ, ਅਗਿਆਨ ਦਾ ਅੰਧਕਾਰ ਦੂਰ ਕਰਨ ਵਾਲੇ ਹੋ। ਕਿ ਜਿਵੇਂ ਸੂਰਜ ਸਾਨੂੰ ਰੋਸ਼ਨੀ ਦਿੰਦਾ ਹੈ ਤੇ ਸਤਿਗੁਰ ਸਾਨੂੰ ਗਿਆਨ ਦਿੰਦਾ ਹੈ, ਜੋ ਸਾਡਾ ਅੰਧਕਾਰ ਵਹਿਮਾਂ ਭਰਮਾਂ ਦਾ ਹਨੇਰ ਦੂਰ ਕਰਦਾ ਹੈ। ਔਰ ਆਪ ਸਤਿਗੁਰ ਹੋ। ਸੰਸਾਰ ਦੇ ਸਾਰੇ ਜੀਵ ਆਪ ਦੇ ਚੇਲੇ ਹਨ, ਪਰ ਜੇਕਰ ਜੀਵ ਅਮੋਲਕ ਮਨੁੱਖ ਜਨਮ ਪ੍ਰਾਪਤ ਕਰਕੇ ਵੀ ਆਪ ਤੋਂ ਵਿਛੜਿਆ ਹੋਇਆ ਰਹਿੰਦਾ ਹੈ ਤਾਂ ਦੁਬਾਰਾ ਜੀਵ ਦਾ ਆਪ ਨਾਲ ਮਿਲਾਪ ਹੋਣਾ ਬਹੁਤ ਕਠਿਨ ਹੈ। ਤਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੇ ਜਨ ਰਵਿਦਾਸਾ। ਪ੍ਰਭੂ ਨੂੰ ਭੁੱਲਿਆ ਹੋਇਆ ਜੀਵ ਤਨ ਅਤੇ ਜਵਾਨੀ ਦੀਆਂ ਝੂਠੀਆਂ ਇੱਛਾਵਾਂ ਵਿੱਚ ਵਿਅਸਤ ਰਹਿੰਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ, ਮੈਂ ਤਾਂ ਪ੍ਰਭੂ ਦਾ ਦਾਸ ਸੱਚ ਉਚਾਰਨ ਕਰਦਾ ਕਿ ਪ੍ਰਭੂ ਪ੍ਰੇਮੀ ਹਰ ਪਲ ਪ੍ਰਭੂ ਦੇ ਦਰਸ਼ਨਾਂ ਲਈ ਵਿਆਕੁਲ ਰਹਿੰਦਾ ਹੈ, ਤੇ ਮੈਂ ਵੀ ਆਪ ਜੀ ਦੇ ਦਰਸ਼ਨ ਹਮੇਸ਼ਾ ਕਰਦਾ ਰਹਿੰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜਾਪ ਸਤਸੰਗ ਗੁਰੂ ਘਰ ਦੇ ਪ੍ਰੀਤਮਾਨ ਸੇਵਾਦਾਰ ਬੀਬੀ ਸੀਮਾ ਰਾਣੀ ਜੀ ਦੀ ਤੰਦਰੁਸਤੀ ਵਾਸਤੇ, ਉਹਨਾਂ ਦੀ ਚੰਗੀ ਸਿਹਤ ਵਾਸਤੇ ਉਹਨਾਂ ਦੇ ਪਰਿਵਾਰ ਵੱਲੋਂ ਕਰਵਾਏ ਗਏ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਬੀਬੀ ਸੀਮਾ ਰਾਣੀ ਜੀ ਨੂੰ ਤੰਦਰੁਸਤ ਕਰਕੇ ਛੇਤੀ ਤੋਂ ਛੇਤੀ ਆਪਣੇ ਗ੍ਰਹਿ ਵਿਖੇ ਆਪਣੇ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਰਹਿੰਦੇ ਸੀ ਉਸੇ ਤਰ੍ਹਾਂ ਰਹਿਣ, ਇਹੀ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਗੁਰੂ ਪਿਆਰੇ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਰਵਣ ਕਰੀਏ। ਅੱਜ ਦਾ ਅੰਮ੍ਰਿਤ ਬਾਣੀ ਜਾਪ ਸਤਸੰਗ ਸਤਿਕਾਰਯੋਗ ਬੀਬੀ ਸੀਮਾ ਰਾਣੀ ਜੀ ਦੀ ਸਿਹਤ ਦੀ ਤੰਦਰੁਸਤੀ ਵਾਸਤੇ ਸਮੂਹ ਪਰਿਵਾਰ ਵੱਲੋਂ ਸਤਿਕਾਰਯੋਗ ਸ਼੍ਰੀ ਦਲਵੀਰ ਕੁਮਾਰ ਸੋਢੀ ਜੀ ਔਰ ਉਹਨਾਂ ਦੇ ਪਿਆਰੇ ਸੁਪੁੱਤਰ ਸ਼੍ਰੀ ਦੀਪਕ ਕੁਮਾਰ ਸੋਢੀ ਜੀ ਵੱਲੋਂ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਜਾਪ ਸਤਸੰਗ ਅੱਜ ਦਾ ਕਰਵਾਇਆ ਜਾ ਰਿਹਾ ਹੈ।